ਪਿੱਛੇ ਦੇਖ ਲਓ, ਆਹ ਹਾਲ ਹੈ ਚੌਂਕਾਂ ਦੇ ਵਿੱਚ, ਆਹ ਹਾਲ ਹੈ, ਆਹ ਨੌਜਵਾਨ।
ਪੰਜਾਬ ਦਾ ਹਾਲ
ਆਹ ਪੰਜਾਬ ਦਾ ਹਾਲ ਹੈ।
ਸੋ ਆ ਨੌਜਵਾਨ ਸਾਹਬ ਦੇਖ ਰਿਹਾ ਨਸ਼ਾ, ਸੋ ਸ਼ਰੇਆਮ ਨੌਜਵਾਨ ਨਸ਼ਾ ਜਿਹੜਾ ਕਰ। ਇੱਧਰ ਆ ਬਾਈ ਜੀ, ਇੱਧਰ ਆ, ਇੱਧਰ ਆ।
ਤੁਹਾਨੂੰ ਪਤਾ ਨਹੀਂ ਕਿੱਥੇ ਨਸ਼ਾ ਵਿਕਦਾ? ਸਾਰਾ ਪਤਾ ਭਾਈ ਜੀ। ਮੈਂ ਗਰੀਬ ਬੰਦਾ, ਹੱਥ ਗੋੜ ਟੁੱਟਾ ਹੁਆ ਮੈਂ ਮਾਂ।
ਅਸੀਂ ਫੜਾਵਾਂਗੇ ਬੰਦਿਆਂ ਨੂੰ। ਹਾਂ, ਸਾਨੂੰ ਪਤਾ ਕਿੱਥੇ ਕਿੱਥੇ ਵਿਕਦਾ, ਪਰ ਅਗਲੇ ਜਾਂਦੇ ਜਾਂ ਰਾਹ 'ਚ ਕੰਮ ਹੋ ਜਾਂਦਾ, ਜਾਂ ਤਾਂ ਅਗਲੇ ਪਰਚਾ ਪਾਣ ਐਸਾ ਜਿਹੜਾ 20 ਸਾਲ ਦੇ ਅੰਦਰ ਜਾਵੇ।
ਕਰੀਏ ਕੀ? ਸਾਡੇ ਤਾਂ ਤੁਹਾਨੂੰ ਮਾਰ ਦੋ, ਕਫਨ ਪਾ ਕੇ ਆਏ ਆ ਅੱਜ ਅਸੀਂ, ਕਫਨ ਪਾ ਕੇ ਮੁਰਦਾ ਫੂਕਿਆ ਵਾ। ਸਾਡੇ ਵੈਸੇ ਪੀੜ੍ਹੀ ਇੱਥੇ ਰਹਿੰਦੀ ਨੇ, ਭਈਆਂ ਦਾ ਰਾਜ ਹੋ ਲੱਗਿਆ ਹੌਲੀ ਹੌਲੀ। ਸਾਡੇ ਪੰਜਾਬੀ ਕਿੱਥੇ ਜਾਣਗੇ? ਪੰਜਾਬੀ ਦੱਸੋ, ਦਿਨੋਂ ਦਿਨ ਬਾਹਰ ਜਾਈ ਜਾਂਦੇ ਪੰਜਾਬ ਤੋਂ।
ਸਾਡੇ ਮਾਵਾਂ ਦੇ ਹੰਝੂ ਦੇਖੋ, ਦਾ ਨਸ਼ਾ ਕਰ ਕਰਕੇ ਮਰੇ, ਚਿੱਟਾ ਲਾ ਲਾ ਕੇ ਮਰੇ।
ਪਬਲਿਕ ਸਟੰਟ ਕੋਈ ਨਹੀਂ, ਅਗਰ ਪਬਲਿਕ ਸਟੰਟ ਕਰਨਾ ਹੁੰਦਾ, ਬਹੁਤ ਵੱਡੇ ਵੱਡੇ ਲੀਡਰ ਜਿਹੜੇ ਮੀਡੀਆ ਰਾਹੀਂ ਬੋਲਦੇ, ਮੈਂ ਮੀਡੀਆ ਰਾਹੀਂ ਨਹੀਂ ਬੋਲਿਆ। ਅੱਜ ਆਏ ਨਾ ਤੁਹਾਡੇ ਸਾਹਮਣੇ ਆਪਣੀ ਟੀਮ ਲੈ ਕੇ, ਅੱਜ ਸ਼ੁਰੂਆਤ ਹੈ, ਹਜੇ ਮੈਂ ਚੱਲਣਾ ਨਹੀਂ ਸੀ ਕਿ ਸ਼ੁਰੂਆਤ ਹੈ, ਤੁਸੀਂ ਅੱਗੇ ਅੱਗੇ ਦੇਖਿਓ ਹੁੰਦਾ।
ਆ ਪਬਲਿਕ
Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਕੱਲ ਬੀਤੇ ਦਿਨ ਅਸੀਂ ਸ਼ਿਵ ਸੈਨਾ ਆਗੂ ਦੀ ਖਬਰ ਕੀਤੀ ਸੀ, ਤੋਂ ਉਸ ਤੋਂ ਬਾਅਦ ਉਹਨਾਂ ਵੱਲੋਂ ਅੱਜ ਨਸ਼ੇਖੋਰੀ ਨੂੰ ਲੈ ਕੇ ਜਿਹੜਾ ਕੀ ਆ ਟਾਇਰ ਮਾਰਕੀਟ ਦੇ ਕੋਲ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋ ਲੱਗਦਾ ਸਾਡੀਆਂ ਗੱਲਾਂ ਦਾ ਕਿਤੇ ਨਾ ਕਿਤੇ ਜਿਹੜਾ ਜ਼ਮੀਰ ਜਾਗਿਆ ਆ। ਸੋ ਗੱਲ ਕਰਦੇ ਆ ਜਿਹੜੇ ਸਿੰਗਰ ਸੈਂਡ ਵੀ ਜਿਹੜੇ ਸ਼ਿਵ ਸੈਨਾ ਦੇ ਆਗੂ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਲੱਗਦਾ ਜ਼ਮੀਰ ਜਾਗ ਗਿਆ।
ਜ਼ਮੀਰ ਤਾਂ ਭਾਜੀ ਸਾਡਾ ਕਦ ਦਾ ਜਾਗਿਆ ਹੋਇਆ। ਅਸੀਂ ਚਾਹੁੰਦੇ ਨਹੀਂ ਸੀ ਕਿ ਪੰਜਾਬ ਸਰਕਾਰ ਦੇ ਖਿਲਾਫ ਕੁਝ ਕਰੀਏ, ਪਰ ਸਾਨੂੰ ਮਜਬੂਰ ਹੋ ਕੇ ਆ ਮਾਵਾਂ ਦੇ ਪੁੱਤ ਮਰ ਗਏ, 15 15 20 ਸਾਲ ਦੇ ਪੁੱਤ ਮਰ ਗਏ।
ਆ 15-15 ਸਾਲਾਂ ਦੇ
ਕਰੀਏ ਕੀ? ਸਾਡੇ ਤਾਂ ਤੁਹਾਨੂੰ ਮਾਰ ਦੋ, ਕਫਨ ਪਾ ਕੇ ਆਏ ਆ ਅੱਜ ਅਸੀਂ, ਕਫਨ ਪਾ ਕੇ ਮੁਰਦਾ ਫੂਕਿਆ ਵਾ।
ਨੌਜਵਾਨ ਕੱਲਾ ਕਰ, ਮੇਰਾ ਮੁੰਡਾ ਮਰ ਗਿਆ ਨੌਜਵਾਨ, ਕੱਲਾ ਕਰ, ਮੇਰਾ ਮੁੰਡਾ ਮਰ ਗਿਆ 20 ਸਾਲ ਦਾ, ਪੋਤਰਾ ਪਾਲਦੀ ਆ।
ਆ ਦੇਖੋ, ਉਹ 30-30 ਰੁਪਏ ਦੀਆਂ ਇਹਨਾਂ ਦੀ 30-30 ਰੁਪਏ ਦੀਆਂ ਟੂਬਾਂ ਲਾ ਕੇ ਲੋਕੀ ਲੱਗੇ ਨੇ। ਬੱਚਿਆਂ ਦਾ ਕੀ ਰਹਿ ਗਿਆ? ਮਹਿੰਗੇ ਨਸ਼ੇ ਚਿੱਟੇ ਤੇ ਲਾਦਾ, ਘਰ ਬਰਬਾਦ ਹੋ ਗਏ। ਹਾਏ ਹਾਏ ਕਰਦੇ ਅਸੀਂ ਸਰਕਾਰਾਂ ਨੂੰ। ਆ ਮਾਵਾਂ ਦੇ ਹੰਝੂ ਦੇਖੋ, ਸਾਰਾ ਕੁਝ ਬਿਆਨ ਕਰਦਾ ਕੀ ਹੋ ਰਿਹਾ।
ਕਰਨ ਲੱਗੇ।
ਸੈਂਡ ਵੀ ਗੱਲ ਕਰਦੇ ਆ, ਆ ਉਹੀ ਟਾਇਰ ਮਾਰਕੀਟ ਆ ਜਿੱਥੋਂ ਦੀ 20-20 ਰੁਪਏ ਦੀਆਂ ਫਲੂਟਾਂ 130 ਰੁਪਏ ਦੀਆਂ ਵਿਕਦੀਆਂ।
ਅਸੀਂ ਚੇਤਾਵਨੀ ਦਿੰਦੇ ਅੱਜ,
ਉਸ ਤੋਂ ਬਾਅਦ ਚਿੱਟਾ ਚਿੱਟਾ ਸ਼ੁਰੂ ਹੁੰਦਾ, ਪਰ ਸਰਕਾਰਾਂ ਨੂੰ ਕਿਉਂ ਨਹੀਂ ਦਿਖਦਾ ਪਿਆ?
ਅਸੀਂ ਅੱਜ ਚੇਤਾਵਨੀ ਦੇਣੀ ਆ ਸਾਰੀ ਜਿੰਨੀ ਵੀ ਮਾਰਕੀਟ ਆ, ਅਗਰ ਕਿਸੇ ਨੇ ਨੌਜਵਾਨ ਨੂੰ ਜਾਂ ਕਿਸੇ ਨੇ ਕੋਈ ਨਸ਼ੇ ਵਾਸਤੇ ਕਿਸੇ ਨੇ ਕੋਈ ਚੀਜ਼ ਦਿੱਤੀ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ। ਹੁਣ ਜ਼ਮੀਨੀ ਤੌਰ ਤੇ ਕੰਮ ਹੋਊਗਾ, ਕੋਈ ਮੀਡੀਆ ਰਾਹੀਂ ਕੋਈ ਕੰਮ ਨਹੀਂ ਹੋਊਗਾ। ਹਰ ਜਗ੍ਹਾ ਜਾ ਕੇ ਮੈਨੂੰ ਵੀਡੀਓ ਭੇਜੋ, ਮੈਂ ਆਪਣੀ ਸਾਰੀ ਟੀਮ ਨਾਲ ਜਾ ਕੇ ਉੱਥੇ ਛਾਪਾ ਮਾਰੂਗਾ ਪੰਜਾਬ ਪੁਲਿਸ ਨੂੰ ਨਾਲ ਲੈ ਕੇ।
ਪਰ ਰੋਜ਼ ਨਿਰੰਤਰ ਇਹੀ ਟਾਇਰ ਮਾਰਕੀਟ 'ਚ ਫਲੂਟਾਂ ਵਿਕਦੀਆਂ ਨੇ। ਆ ਪ੍ਰਸ਼ਾਸਨ ਵੀ ਇੱਥੇ ਹੀ ਖੜਾ ਆ, ਇਹਨਾਂ ਦੇ ਥਾਣਿਆਂ ਨਾਲੋਂ ਨਹੀਂ ਪਤਾ।
ਭਾਜੀ ਅਸੀਂ ਹੁਣ ਮੇਰੀ ਗੱਲ ਸੁਣੋ, ਇੱਕ ਮਿੰਟ, 751 ਦੀ, ਇੱਕ ਮਿੰਟ, ਅਗਰ ਪੰਜਾਬ ਪੁਲਿਸ ਚਾਹੇ 751 ਦਾ ਪਰਚਾ ਵੀ 6 ਮਹੀਨੇ ਜ਼ਮਾਨਤ ਨਹੀਂ ਹੋਣ ਦਿੰਦੀ।
ਮਹਾਰਾਜ, ਸੋਸ਼ਲ ਮੀਡੀਆ ਤੇ ਆਪਣੇ ਚੈਨਲਾਂ ਤੇ
ਅੱਜ 15 ਦਿਨ ਪਹਿਲਾਂ ਇੱਕ ਬੰਦੇ ਫਲੂਟ ਕਰਦੇ ਫੜਿਆ ਗਿਆ, 10 ਦਿਨ ਬਾਅਦ ਉਹਦੀ ਜ਼ਮਾਨਤ ਹੋ ਗਈ। ਕੀ ਗੱਲ, ਪੰਜਾਬ ਸਰਕਾਰ ਸੁੱਤੀ ਪਈ ਆ?
ਜਦੋਂ ਫੜੇ ਜਾਂਦੇ।
10 ਦਿਨ ਵੀ ਨਹੀਂ, ਅਗਲੇ ਦਿਨ ਹੀ ਹੋਈ ਆ।
ਉਹ ਜਿਹੜਾ ਸਾਡੀ ਨੌਲੇਜ 'ਚ 10 ਦਿਨ ਬਾਅਦ ਆ, ਉਹ ਤਾਂ ਇੱਕ ਦਿਨ ਹੁੰਦੀ ਆ।
ਉਹਦੀ ਜੇਬਾਂ ਦੇ ਵਿੱਚੋਂ 20-20 ਟਿਊਬਾਂ ਨਿਕਲੀਆਂ। ਕੱਲ ਮਚੰਦਾ ਜੀ ਦੀ ਖਬਰ ਅਸੀਂ ਦੇਖੀ ਆਨਲਾਈਨ, 15 ਦਿਨ ਪਹਿਲਾਂ ਉਹਨਾਂ ਨੇ ਪੁਲਿਸ ਦੇ ਹਿਰਾਸਤ 'ਚ ਕਰਾਇਆ, 15 ਦਿਨਾਂ ਬਾਅਦ ਆ ਕੇ ਵੇਚ ਰਿਹਾ। ਉਹ ਵੀ ਟਾਇਰ ਮਾਰਕੀਟ ਦੇ ਸਾਹਮਣੇ। ਆਟੋ ਵਾਲੇ ਵੀ ਪਰੇਸ਼ਾਨ, ਕਹਿੰਦੇ ਸਾਡਾ ਨਾਮ ਬਦਨਾਮ ਹੁੰਦਾ ਕਿ ਅਸੀਂ ਵੇਚਦੇ ਹਾਂ। ਆ ਤੁਹਾਡੇ ਸਾਹਮਣੇ ਹੁਣ ਜਾ ਕੇ ਤੁਸੀਂ ਦੇਖ ਲਓ, 20-20 ਰੁਪਏ ਵਾਲੇ ਨਸ਼ੇ ਤੇ ਲਾ ਕੇ ਧੀਆਂ ਪੁੱਤਰਾਂ ਨੂੰ ਹੋਸ਼ ਹੀ ਨਹੀਂ।
ਭਾਜੀ ਸਾਡੀ ਨੌਜਵਾਨੀ ਕਿੱਥੇ ਜਾਊਗੀ?
ਕੁੜੀਆਂ ਵੀ ਸੁੰਘਦੀਆਂ, ਜਨਾਨੀਆਂ
15-15 ਸਾਲ ਦੇ ਬੱਚੇ ਅਗਰ
ਆ ਮਾਵਾਂ ਦੇ ਹੰਝੂ
ਵੀ
ਨਸ਼ਾ ਕਰਨ ਲੱਗੇ, ਸਾਡੇ ਵੈਸੇ ਪੀੜ੍ਹੀ ਇੱਥੇ ਰਹਿੰਦੀ ਨਹੀਂ, ਭਈਆਂ ਦਾ ਰਾਜ ਹੋਣ ਲੱਗਿਆ ਹੌਲੀ ਹੌਲੀ।
ਦੇਖੋ,
ਸਾਡੇ ਪੰਜਾਬੀ ਕਿੱਥੇ ਜਾਣਗੇ?
ਆ ਸਾਡੇ ਮਾਵਾਂ ਦੇ ਹੰਝੂ ਦੇਖੋ, ਫਲੂਡ ਵਾਲਾ ਨਸ਼ਾ ਕਰ ਕਰਕੇ ਮਰੇ,
ਪੰਜਾਬੀ ਦੱਸੋ, ਦਿਨੋਂ ਦਿਨ ਬਾਹਰ ਜਾਈ ਜਾਂਦੇ ਪੰਜਾਬ ਦੇ ਵਿੱਚ।
ਕਿੰਨੀ ਉਮਰ
ਚਿੱਟਾ ਲਾ ਲਾ ਕੇ ਮਰੇ।
ਛੋਟੇ ਛੋਟੇ ਬੱਚੇ, 15-18 ਸਾਲ ਦਾ ਬੱਚਾ ਫਰੂਟੀ ਪੀ ਪੀ ਕੇ, ਇਹਨਾਂ ਦਾ ਬੱਚਾ ਜਵਾਨ।
ਸਾਡੇ ਜੀ ਬੱਚੇ ਜਵਾਨ ਗਏ ਹੋਏ ਆ, ਪਿਓ ਪੁੱਤ ਇੱਕ ਦੂਜੇ ਚਲੇ ਗਏ ਨਸ਼ਾ ਕਰ ਕਰਕੇ। ਅਸੀਂ ਕਿਹਨੂੰ ਛਡਾਈਏ ਮੇਰੇ ਬੱਚੇ ਜਵਾਨ?
ਸੋ ਕਿੰਨੀ ਉਮਰ ਦਾ ਬੱਚਾ ਜੀ ਤੁਹਾਡਾ?
ਬੱਚੇ ਮੇਰੀ ਉਮਰ ਦੇ ਤੇ ਪਤਾ ਨਹੀਂ ਹੁਣ ਜੀ, ਮੈਨੂੰ ਉਮਰ ਦਾ ਨਹੀਂ ਪਤਾ, ਜਵਾਨ ਸੀ, ਐਡੇ ਐਡੇ ਮੁੰਡੇ ਸੀ ਮੇਰੇ ਦੋਏ ਪਿਓ ਪੁੱਤ, ਉਹ ਚਲੇ ਗਏ ਸੀ।
ਆ ਮਿਹਨਤ ਮਜ਼ਦੂਰੀ ਕਰਕੇ, ਝਾੜੂ ਪੋਚਾ ਕਰਕੇ ਬੱਚੇ ਪਾਲਦੇ, ਉਸ ਤੋਂ ਬਾਅਦ ਟੀਕੇ ਵਾਲੀਆਂ ਆਦਤਾਂ ਲੱਗ ਗਈਆਂ,
ਹਾਂਜੀ, ਅਸੀਂ ਤਾਂ ਹਾਂ ਉਹ ਬੱਚੇ ਪਾਲਦੇ।
ਹਾਂ, ਮੇਰਾ ਮੁੰਡਾ ਵੀ ਮਰਿਆ, ਉਹਦੇ ਨਿੱਕੇ ਨਿੱਕੇ ਬੱਚੇ 10-10 ਸਾਲ ਦੇ, ਉਹ
ਉਸ ਤੋਂ ਬਾਅਦ ਫਲੂਡ ਵਾਲੇ ਤੇ ਲਾਤਾ। ਐਡਾ ਮਾੜਾ ਹਾਲ ਪੰਜਾਬ ਸਰਕਾਰ ਦਾ।
ਉਹ ਭਾਜੀ ਇੰਨੀ ਮਹਿੰਗਾਈ ਵੱਧ ਗਈ, ਪੰਜਾਬ ਸਰਕਾਰ ਨੇ ਅਗਰ ਇੱਕ ਮਿੰਟ ਲਈ ਪੰਜਾਬ ਸਰਕਾਰ ਨੇ ਅਗਰ ਚਿੱਟਾ ਕਈ ਹੱਦ ਤੱਕ ਬੰਦ ਕਰਤਾ, ਹੁਣ ਫਲੂਟਾਂ ਤੇ ਆ ਗਏ ਸਸਤੇ ਨਸ਼ੇ ਕਰਕੇ।
ਅਸੀਂ ਪਾਲਦੇ ਪਏ ਬੱਚੇ, ਨਸ਼ਾ ਬੰਦ ਹੀ ਨਹੀਂ ਹੋਇਆ।
ਉਹ ਭਾਜੀ ਕਿੱਥੇ ਜਾਣਗੇ? ਨਾ ਉਹਨਾਂ ਦੀ ਔਲਾਦ ਹੋਣੀ ਆ।
ਪਰ ਆ ਜਿਹੜੇ ਤੁਹਾਡੇ ਹੱਥ ਇੰਜੈਕਸ਼ਨ ਆ, ਇਹ ਬੰਦ ਹੋਇਆ, ਚਿੱਟਾ ਨਹੀਂ ਬੰਦ ਹੋ ਰਿਹਾ।
ਭਾਜੀ ਇੰਜੈਕਸ਼ਨ ਵੀ ਚੱਲਦੇ ਪਏ ਆ, ਚਿੱਟਾ ਵੀ ਚੱਲਦਾ ਪਿਆ, ਸਾਰਾ ਕੁਝ ਚੱਲਦਾ ਪਿਆ।
ਸਭ ਕੁਝ ਚੱਲਦਾ ਪਿਆ।
ਪਰ ਇਹਦੇ ਨਾਲ ਏਡਸ ਫੈਲ ਰਹੀ ਆ। ਇੱਕ ਇੰਜੈਕਸ਼ਨ ਹੀ ਬਾਰ-ਬਾਰ ਲੱਗਿਆ ਜਾ ਰਿਹਾ। ਇਹਨਾਂ ਨੂੰ ਪਾਬੰਦੀ ਲਾ ਦਿੱਤਾ, ਪਰ ਚਿੱਟੇ ਤੇ ਪਾਬੰਦੀ ਨਹੀਂ ਲੱਗੀ।
ਮੈਂ ਕਹਿੰਦਾ ਜੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਿਹੜਾ ਨਸ਼ਾ ਛੁਡਾਉਣ ਵਾਸਤੇ ਇੱਕ ਗੋਲੀ ਮਿਲਦੀ, ਇੱਕ ਮਿੰਟ, ਨਸ਼ਾ ਛੁਡਾਉਣ ਵਾਸਤੇ ਇੱਕ ਗੋਲੀ ਮਿਲਦੀ ਆ, ਪੂਰੀ ਦਿਹਾੜੀ ਲਾ ਕੇ ਇੱਕ ਬੰਦਾ ਗੋਲੀ ਲੈਣ ਜਾਂਦਾ ਵਾ, ਉੱਥੋਂ ਲੈ ਕੇ ਜਦੋਂ ਖਾਂਦਾ ਵਾ, ਉਹ ਨਸ਼ੇ ਤੋਂ ਵੱਧ ਗਲਤ ਹੈਗੀ ਆ।
ਵਿਕਦੇ, ਟਿੱਕੇ ਵੀ ਵਿਕਦੇ ਆ ਟੀਕੇ ਆਇਆ ਬੋਲ ਆ ਕੇ
ਨਸ਼ੇ ਤੋਂ ਛਡਾਣਾ ਕੀ ਹੈ ਜੀ?
ਉਹਦੇ ਨਸ਼ਾ ਕਿਹੜਾ ਛੱਡ ਰਹੇ ਤੁਸੀਂ?
ਨਸ਼ੇ ਤੇ ਲਾ
ਪਰ ਸਿਵਲ ਹਸਪੀਟਲ ਡਾਕਟਰਾਂ ਨੂੰ ਤੁਸੀਂ ਕਿਉਂ ਨਹੀਂ ਜਾ ਕੇ ਚਿਤਾਰਦੇ ਵੀ ਆ ਜਿਹੜੇ ਲੋਕੀ ਨਸ਼ਾ ਛੱਡਣਾ ਦੇ?
ਭਾਜੀ ਜਾਗ ਗਿਆ ਹੁਣ, ਸੈਂਡਵੀ ਪੰਜਾਬੀ ਜਾਗ ਗਿਆ, ਹੁਣ ਨਹੀਂ ਗੱਲ ਕਰਾਂਗੇ।
ਸਮਾਜ ਸੇਵਕ ਤੇ ਉਤਰ ਗਏ, ਅਸੀਂ ਹੁਣ ਰੱਜ ਕੇ ਸਾਹਮਣਾ ਕਰਾਂਗੇ।
ਇਹ ਹਰ ਘਰ ਦਾ ਮੁੱਦਾ, ਇਹ ਮੇਰਾ ਇਕੱਲੇ ਦਾ ਮੁੱਦਾ ਨਹੀਂ, ਨਾ ਸ਼ਿਵ ਸੈਨਾ ਦਾ ਮੁੱਦਾ, ਇਹ ਹਰ ਘਰ ਦਾ ਮੁੱਦਾ ਜਿਨ੍ਹਾਂ ਦਾ
ਸਭ ਦੇ
ਹਰ ਪੰਜਾਬੀ ਦਾ, ਹਰ ਘਰ ਦਾ।
ਬੱਚਾ ਨਸ਼ੇ ਤੇ ਪਿਆ ਵਾ। ਮੈਂ ਵਾਅਦਾ ਕਰਦਾ ਸਾਰੇ ਪੰਜਾਬ ਦੇ ਵਿੱਚ ਜਿੰਨੇ ਜੁੱਗਾ ਹੈਗਾ, ਜਿੱਥੇ ਤੱਕ ਅੜੂੰਗਾ ਮੈਂ ਅੜ ਕੇ ਰਹੂੰਗਾ ਔਰ ਨਸ਼ਾ ਬੰਦ ਕਰਾ ਕੇ ਰਹੂੰਗਾ।
ਪਰ ਸੈਂਡ ਵੀ ਵੱਡੇ ਸਵਾਲ ਆ, ਕਿਤੇ ਪਬਲਿਕ ਸਟੰਟ ਤਾਂ ਨਹੀਂ ਹੋ ਜਾਏਗਾ, ਇੱਥੇ ਤੱਕ ਤਾਂ ਨਹੀਂ ਰੁਕ ਜਾਏਗਾ?
ਮੈਂ ਭਾਜੀ ਪਬਲਿਕ ਸਟੰਟ ਕੋਈ ਨਹੀਂ, ਅਗਰ ਪਬਲਿਕ ਸਟੰਟ ਕਰਨਾ ਹੁੰਦਾ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਮੀਡੀਆ ਰਾਹੀਂ ਬੋਲਦੇ, ਮੈਂ ਮੀਡੀਆ ਰਾਹੀਂ ਨਹੀਂ ਬੋਲਿਆ। ਅੱਜ ਆਏ ਨਾ ਤੁਹਾਡੇ ਸਾਹਮਣੇ ਆਪਣੀ ਟੀਮ ਲੈ ਕੇ, ਅੱਜ ਸ਼ੁਰੂਆਤ ਹੈ, ਹਜੇ ਮੈਂ ਚੱਲਣਾ ਨਹੀਂ ਸੀ ਕਿ ਸ਼ੁਰੂਆਤ ਹੈ, ਤੁਸੀਂ ਅੱਗੇ ਅੱਗੇ ਦੇਖਿਓ ਹੁੰਦਾ ਕੀ।
ਆ ਪਬਲਿਕ ਸਟੈਂਡ ਨਹੀਂ ਜੀ,
ਅਸੀਂ ਫੜਾਵਾਂਗੇ ਬੰਦਿਆਂ ਨੂੰ। ਹਾਂ, ਸਾਨੂੰ ਪਤਾ ਕਿੱਥੇ ਕਿੱਥੇ ਵਿਕਦਾ, ਪਰ ਅਗਲੇ ਜਾਂਦੇ ਜਾਂ ਰਾਹ 'ਚ ਕੰਮ ਹੋ ਜਾਂਦਾ, ਜਾਂ ਤਾਂ ਅਗਲੇ ਪਰਚਾ ਪਾਣ ਐਸਾ ਜਿਹੜਾ 20 ਸਾਲ ਦੇ ਅੰਦਰ ਜਾਵੇ।
ਆ ਜਿਹੜਾ ਆਹ ਨਾ ਇਹਦੇ ਵਿੱਚ ਚਿੱਟਾ ਭਰ ਲੈਂਦੇ ਆ ਤੇ ਬਾਹਾਂ ਦੇ ਬੱਚੇ ਕਰ ਲੈਂਦੇ ਤੇ ਨਸ਼ੇ ਵਾਲੇ
ਹਾਂ, ਇਹ ਕਿੰਨਾ ਗਲਤ ਆ।
ਆ ਮਾਵਾਂ ਦਾ ਦਰਦ ਹੈ ਜੀ, ਇਹ ਕੋਈ ਸਟੰਟ ਨਹੀਂ ਹੈ, ਮਾਵਾਂ ਦਾ ਦਰਦ ਹੈ।
ਬੱਚੇ ਚਲੇ ਜਾਂਦੇ। ਹਾਂ, ਅਸੀਂ ਇਹ ਨਹੀਂ। ਹਾਂ ਹਾਂਜੀ, ਹਾਂ, ਸਾਡੇ ਘਰ,
ਤੁਸੀਂ ਇਹਨਾਂ ਦੇ ਘਰ ਵਿਜ਼ਿਟ ਕਰੋ, ਦੇਖੋ ਵੀ ਕਿੰਦਾ ਪੁੱਤ 12 ਸਾਲਾਂ ਦਾ ਪੂਰਾ ਹੋਇਆ, ਕਿੰਦਾ 15 ਸਾਲਾਂ ਦਾ ਪੂਰਾ ਹੋਇਆ।
ਹਾਂ ਸਾਡੇ
ਸਭ ਨਾਲ ਘਿਨਾਉਣੀ ਹਰਕਤ ਹੈ। ਸਿਆਸਤ ਦੇਖੋ, 20-20 ਰੁਪਏ ਵਾਲੀਆਂ ਟਿਊਬਾਂ 100-100 ਰੁਪਏ ਦੇ ਵੇਚੀ ਜਾਂਦੇ।
ਮੈਂ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਰਕਾਰ ਪੰਜਾਬ ਪੁਲਿਸ ਨੇ ਇੱਥੇ ਬੂਥ ਲਾਇਆ ਨਾ, ਬਟਨ ਦੱਬੋ ਤੇ ਕਾਲ ਜਾਂਦੀ ਹੈ ਕਸਟਮਰ ਕੇਅਰ ਨੂੰ। ਮੈਂ ਕਹਿੰਦਾ ਇੱਕ ਇੱਦਾਂ ਦਾ ਬੂਥ ਲਾਇਆ ਜਾਵੇ ਹਰ ਚੌਂਕ ਦੇ ਵਿੱਚ ਕਿ ਉੱਥੇ ਸਪੈਸ਼ਲ ਫੋਰਸ ਕੀਤੀ ਜਾਵੇ ਤਿਆਰ, ਕਿ ਬਟਨ ਦੱਬੇ ਕੰਪਲੇਂਟ ਜਾਵੇ, ਨਸ਼ਾ ਤਸਕਰ ਉਸੇ ਟਾਈਮ ਫੜਿਆ ਜਾਵੇ। ਮੈਂ ਕਹਿੰਦਾ ਜ਼ਿਆਦਾ ਨਹੀਂ ਤੇ 2 ਮਹੀਨੇ ਦੇਖਿਓ ਨਸ਼ਾ ਖਤਮ ਹੋ ਜਾਊਗਾ। ਪਰ ਪੰਜਾਬ ਸਰਕਾਰ ਕੀ ਕਰਦੀ ਪਈ ਆ ਕਿ 10,000 ਬੰਦਾ ਹਾਇਰ ਕੀਤਾ, ਰੋਡ ਤੇ ਲਾ ਤੇ। ਰੋਡ ਤੇ ਕੀ ਲੋੜ ਹੈ ਜੀ ਲਾਉਣ ਤੇ? ਹਾਈਵੇ ਤੇ ਫ੍ਰੀ ਇੰਨੇ ਹਾਈਵੇ ਬੈਠੇ, ਉਹਦੇ ਤੇ ਕੀ ਲੋੜ ਆ ਲਾਉਣ ਦੀ? ਲੋੜ ਕਿੱਥੇ ਆ? ਉਹ ਪਿੱਛੇ ਦੇਖ ਲਓ, ਆਹ ਹਾਲ ਆ ਚੌਂਕਾਂ ਦੇ ਵਿੱਚ, ਆਹ ਹਾਲ ਆ ਆਹ ਨੌਜਵਾਨ ਦਾ,
ਆਹ ਵੇਖੋ ਪੰਜਾਬ ਦਾ ਹਾਲ, ਆਹ
ਆਹ ਦੇਖੋ
ਆਹ ਪੰਜਾਬ ਦਾ
ਦੇਖੋ, ਬਿਆਨ
ਪੰਜਾਬ
ਹਾਲ ਆ।
ਕਰੋ।
ਦਾ ਹਾਲ ਹੈ।
ਸੋ ਆ ਨੌਜਵਾਨ ਸਾਹਿਬ ਦੇਖ ਰਿਹਾ ਨਸ਼ਾ, ਸੋ ਸ਼ਰੇਆਮ ਨੌਜਵਾਨ ਨਸ਼ਾ ਜਿਹੜਾ ਕਰ। ਇੱਧਰ ਆਓ ਬਾਈ ਜੀ, ਇੱਧਰ ਆ, ਇੱਧਰ ਆ, ਇੱਧਰ ਆ।
ये मारे मेरे हाथ को कैसे हो गया?
ਕਾਹਦਾ ਨਸ਼ਾ ਕਰਦਾ?
ਨਸ਼ਾ ਕੋਈ ਨਹੀਂ ਕੀ ਭਾਈ ਜੀ, ਮੇਰੇ को ਨਾ ਪੰਜਾਬ ਦੇ ਲੋਕ ਮੈਨੂੰ ਮਾਰਿਆ।
ਨਸ਼ਾ ਕੋਈ ਨਹੀਂ ਕਰਦਾ।
ਉਹ ਨਸ਼ਾ ਕੀ ਕਰਿਆ ਮੈਂ?
ਫਲੂਟ ਦਾ ਨਸ਼ਾ ਕਿੱਥੇ ਵਿਕਦਾ? ਤੇ ਫਲੂਟ ਜਿਹੜਾ ਸੁੰਘਦੇ ਆ।
और वो तो पैसा आगे जाओ और दिखा दो, आ जाओ, आ जाओ।
ਲਾਈਵ, ਸੋ ਲਾਈਵ, ਸੋ ਸੰਦੀਪ ਲਾਈਵ ਬੰਦਾ ਕਹਿ ਰਿਹਾ, ਸੋ ਸੈਂਡ ਵੀ ਬੰਦਾ ਲਾਈਵ ਕਹਿ ਰਿਹਾ ਮੇਰੇ ਨਾਲ ਆਓ, ਕਿੱਥੇ ਫਲੂਟ ਵਿਕਦੀ ਮੈਂ ਦਿਖਾਣਾ।
ਮੈਂ ਕਹਿੰਦਾ ਚਲੋ ਸਾਰੀ ਟੀਮ ਚੱਲੋ, ਚਲੋ ਜੀ ਜਿੱਥੇ ਵਿਕਦੀ ਹੈ ਚਲੋ ਆਓ ਜੀ।
ਆ ਬੰਦਾ ਕੋਲ ਖੜਾ। ਸੋ ਆ ਬਾਈ ਜੀ ਕਹਿੰਦੇ ਦਿਖਾਓ ਸਾਨੂੰ, ਬਾਈ ਜੀ ਕਹਿ ਰਹੇ ਦਿਖਾਓ ਕਿ ਕਿੰਨੇ ਦੀ ਫਲੂਟ, ਕਿੰਨੇ ਦੀ ਵਿਕਦੀ ਫਲੂਟ?
ਵੀਰੇ ਆਂਦਾ 40 ਦਾ 100 ਦਾ ਵਿਕਦਾ।
ਆਂਦਾ 40 ਦਾ 100 ਦਾ ਵਿਕਦਾ।
ਹਾਂਜੀ ਭਾਈ ਜੀ, ਆ ਬੋਲੋ। ਅੱਛਾ, ਤੁਹਾਨੂੰ ਪਤਾ ਨਹੀਂ ਕਿਤਨਾ ਨਸ਼ਾ ਵਿਕਦਾ? ਸਾਰਾ ਪਤਾ ਭਾਈ ਜੀ। मैं गरीब बंदा, हाथ गोड़ टूटा हुआ भाई जी, मार तो दोबारा वापस।
ਸੋ ਇੱਥੇ ਤੁਸੀਂ ਦੇਖ ਰਹੇ ਹੋ ਲਾਈਵ ਦੇ ਵਿੱਚ ਜਿਹੜਾ ਕਿ ਅੱਜ ਇੱਧਰ ਸ਼ਿਵ ਸੈਨਾ ਆਗੂਆਂ ਵੱਲੋਂ ਇੱਕ ਅਰਥੀ ਕੱਢੀ ਗਈ ਆ, ਪੰਜਾਬ ਸਰਕਾਰ ਦੀ ਨਸ਼ੇ ਦੇ ਖਿਲਾਫ ਅਰਥੀ ਕੱਢੀ ਗਈ ਆ, ਨਸ਼ੇ ਦੀ ਮੁਹਿੰਮ ਨੂੰ ਲੈ ਕੇ ਅਰਥੀ ਕੱਢੀ ਗਈ ਆ ਤਾਂ ਕਿ ਜਿਹੜਾ ਕਿ ਲੋਕਾਂ ਨੂੰ ਜਤਾਇਆ ਜਾ ਸਕੇ ਕਿ ਜਿਹੜਾ ਕਿ ਨਸ਼ਾ ਜਿਹੜਾ ਇੱਥੇ ਫਲੂਟ ਦਾ ਵਿਕਦਾ। ਪ੍ਰਸ਼ਾਸਨ ਅਧਿਕਾਰੀ ਆਏ ਹੋਏ ਨੇ, ਗੱਲ ਕਰਦੇ ਨੇ।
ਸਰ, ਸੰਬੰਧਿਤ ਥਾਣੇ ਤੋਂ ਆ ਜੀ? ਸੰਬੰਧਿਤ ਥਾਣੇ ਤੋਂ। ਭਾਜੀ, ਇਹ ਪਿੱਛੇ ਦਿਨ ਇੱਥੇ ਖਬਰਾਂ ਆਉਂਦੀਆਂ ਆ, ਫਲੂਟ ਵਿਕਦੀ ਵੀ ਆ ਇੱਥੇ ਸ਼ਰੇਆਮ। ਬੰਦਾ ਕਹਿੰਦਾ, ਮੈਂ ਦਿਖਾ ਦਿੰਦਾ, 40 ਰੁਪਏ ਦੀ ਫਲੂਟ ਆ, ਪੰਚਰ ਲਾਉਣ ਦੇ ਕੰਮ ਆਉਂਦੀ, ਪਰ ਉਹਨੂੰ ਨਸ਼ੇ ਦੇ ਤੌਰ ਤੇ ਯੂਜ਼ ਕਰਦੇ ਪਏ ਨੇ। ਬੰਦਾ ਫੜਾਇਆ, ਸੇਮ ਡੇ ਜ਼ਮਾਨਤ ਹੋ ਜਾਂਦੀ ਆ, ਫੇਰ ਆ ਕੇ ਵੇਚਦਾ, ਫੇਰ ਦੁਬਾਰਾ ਕੱਲ ਲਾਈਵ ਦੇ ਵਿੱਚ ਦਿਖਾਇਆ, ਫੜਿਆ। ਕੀ ਗੱਲ ਭਾਜੀ, ਨਸ਼ੇ ਦੇ ਤਸਕਰ ਫੜੇ ਨਹੀਂ ਜਾਂਦੇ?
ਨਹੀਂ, ਫੜੇ ਜਾਂਦੇ ਆ, ਬਿਲਕੁਲ ਫੜੇ ਜਾਂਦੇ ਨੇ।
ਫਿਰ ਆਹ ਕਿੱਦਾਂ ਬਾਹਰ ਜਾਂਦੇ ਭਾਜੀ?
ਨਹੀਂ, ਹੁਣ ਇਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਨਾ, ਅਸੀਂ ਨਹੀਂ ਬੰਦਾ ਫੜ ਕੇ ਪਰਚਾ ਦੇ ਕੇ ਜੇਲ੍ਹ ਛੱਡਿਆ ਜਾਂਦਾ।
ਜੀ, ਤੇ ਜਿਹੜੇ ਦੁਕਾਨਦਾਰ ਵੇਚਦੇ ਆ, ਉਹਨਾਂ ਤੇ ਤੁਸੀਂ ਕਦੀ ਨਹੀਂ ਕੋਈ, ਉਹਨਾਂ ਤੇ ਕੋਈ ਪਰਚੇ ਨਹੀਂ ਪਾਏ? ਜਿਹੜੇ ਬੰਦਾ ਵੇਚਦਾ ਉਹ ਤੇ ਬਹਿ ਗਿਆ, ਜਿਹੜੇ ਦੁਕਾਨਦਾਰ ਬਲਕ ਦੇ ਵਿੱਚ ਇਦਾਂ ਵੇਚਣ ਲੱਗ ਗਏ ਆ ਨਸ਼ੇ ਲਈ, ਉਹਨਾਂ ਨੂੰ ਕੋਈ ਪਰਚਾ ਨਹੀਂ ਪਾਉਂਦੇ?
ਨਹੀਂ, ਪਾਉਂਦੇ ਹਾਂ ਜੀ ਪਰਚਾ, ਉਹ ਤਾਂ ਬਰਾਮਦ ਹੋਵੇ ਤਾਂ ਪਰਚਾ ਜ਼ਰੂਰ ਪਾਈਦਾ ਵਾ।
ਭਾਜੀ, ਉਹ 25 25 ਟੂਬਾਂ ਉਹਦੇ ਕੋਟ ਵਿੱਚੋਂ ਕੱਢਦਾ ਬੰਦਾ, ਲਾਈਵ ਦਿਖਾ ਰਿਹਾ
ਮੇਰੇ ਕੋਲ ਤਾਂ ਇਸ ਤਰ੍ਹਾਂ ਦਾ ਕੇਸ ਆਇਆ ਨਹੀਂ, ਜੇ ਕੋਈ ਮੇਰਾ ਆਇਆ ਤਾਂ ਮੈਂ ਪਰਚਾ ਦੇ ਕੇ ਜੇਲ੍ਹ ਭੇਜੂੰਗਾ।
ਜੀ। ਇਹ ਕਿਹੜੇ ਥਾਣਾ ਲੱਗਦਾ ਇਹਨੂੰ?
ਡਿਵੀਜ਼ਨ 1 ਲੱਗਦੀ ਹੈ।
ਡਿਵੀਜ਼ਨ ਨੰਬਰ 1 ਕੋਤਵਾਲੀ, ਕੋਤਵਾਲੀ ਥਾਣਾ ਲੱਗਦਾ।
ਹਾਂਜੀ, ਕੋਤਵਾਲੀ, ਬਿਲਕੁਲ।
ਤੇ ਪਰ ਨਸ਼ੇ ਦਾ ਕਹਿੰਦੇ ਇੱਥੇ ਹੱਬ ਆ ਇਹ। ਜੇ ਸਟੇਸ਼ਨ ਤੇ ਗੱਲ ਕਰੀਏ ਜਾਂ ਟਾਇਰ ਮਾਰਕੀਟ ਗੱਲ ਕਰੀਏ, ਇੱਥੇ ਘੰਟਾ ਘਰ ਗੱਲ ਕਰੀਏ, ਸ਼ਰੇਆਮ ਨਸ਼ਾ ਜਿੱਥੋਂ ਮਰਜ਼ੀ ਤੁਸੀਂ ਲੈ ਲਓ ਕਹਿੰਦੇ
ਕੋਈ ਨਹੀਂ ਜੀ, ਅੱਜ ਆਪਾਂ ਰੇਡ ਕਰਦੇ ਹਾਂ, ਲੱਭਦੇ ਹਾਂ ਬੰਦੇ।
ਅੱਜ
ਨਹੀਂ, ਮੈਂ ਥੋੜ੍ਹੇ ਦਿਨ ਹੋਇਆ ਇਹਨੂੰ ਬਦਲ ਕੇ ਇੱਥੇ।
ਜੀ। ਭਾਜੀ, ਅਸੀਂ ਜ਼ਿਆਦਾਤਰ ਅਫਸਰਾਂ ਨਾਲ ਗੱਲ ਕਰਦੇ, ਸਾਰੇ ਕਹਿੰਦੇ ਅਸੀਂ ਨਵੇਂ ਹੀ ਆਏ ਆ। ਪਰ ਠੀਕ ਆ, ਤੁਸੀਂ ਨਵੇਂ ਆਏ ਹੋ, ਪਰ ਜਿਹੜੇ ਪੁਰਾਣੇ ਆ ਕਿ ਉਹ ਵੀ ਕਿਤੇ ਹੋਰ ਜਾ ਕੇ ਇਹੀ ਗੱਲਾਂ
ਨਹੀਂ, ਤਕਰੀਬਨ ਸਾਰਾ ਸਟਾਫ ਚੇਂਜ ਹੋਇਆ ਵਾ, ਸਾਰੇ ਥਾਣੇ ਦਾ ਚੇਂਜ ਹੋਇਆ ਵਾ, ਇਸ ਕਰਕੇ ਹਲੇ ਨਵੇਂ ਆ, ਸਾਨੂੰ ਨਹੀਂ ਪਤਾ ਹੈਗਾ।
ਜੀ।
ਜਿਉਂ ਜਿਉਂ ਲੋਕ ਦੱਸਣਗੇ ਤੇ ਉਹਦੇ ਬੰਦੇ ਫੜ ਕੇ ਅੰਦਰ ਦੇਵਾਂਗੇ।
ਬੰਦਾ ਸ਼ਰੇਆਮ ਉਹ ਇੱਥੇ ਤੁਹਾਡੇ ਸਾਹਮਣੇ ਸੀਗਾ, ਕਹਿੰਦਾ ਮੇਰੇ ਨਾਲ ਚੱਲੋ, ਫਲੂਟ ਕਿੱਥੋਂ ਵਿਕਦੀ ਮੈਂ ਤਾਂ ਜੀ।
ਕੋਈ ਨਹੀਂ, ਚੱਲ ਜਾਂਦੇ ਜੀ, ਭੇਜੋ ਭੇਜੋ ਭੇਜੋ, ਜਾਂਦਾ ਜੀ,
ਉਹ ਬੰਦਾ ਇੱਥੇ ਹੀ, ਉਹਨੂੰ ਲੈ ਚੱਲੋ ਨਾ ਜੀ। ਇੱਥੇ ਹੀ ਸੀਗਾ, ਹੁਣੀ ਤੁਹਾਡੇ ਸਾਹਮਣੇ ਹੈ।
ਭੇਜੋ। ਨਾਲ ਕਿਹੜਾ ਬੰਦਾ, ਮੈਂ ਜਮਣੀ ਜਾ ਕੇ ਚੱਕ ਲਿਆਉਂਦੇ ਆ।
ਸੋ ਬਿਲਕੁਲ ਉਹ ਚੱਕਣੇ ਵੀ ਚਾਹੀਦੇ ਨੇ ਲੋਕ ਜਿਹੜੇ ਇਦਾਂ ਬੱਚਿਆਂ ਨੂੰ ਨਸ਼ੇ ਦੇ ਉੱਤੇ ਲਾਉਂਦੇ ਨੇ। ਸੋ ਨੌਜਵਾਨ ਆ ਇਹ ਜਿਹੜੇ ਕਿ ਇੱਥੇ ਅੱਜ ਆਏ ਹੋਏ ਨੇ। ਸੋ ਲੱਗਦਾ ਹੈ ਕਿ ਨਸ਼ਾ ਰੁਕ ਜੂਗਾ। ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਸਾਡੇ ਨਾਲ ਬੰਦਾ ਭੇਜੋ, ਦਿਖਾਓ ਕਿੱਥੇ ਆ। ਯਾਨੀ ਕਿ ਸਾਰੀ ਜ਼ਿੰਮੇਵਾਰੀ ਆ ਸਾਡੀ ਆ।
ਸ਼੍ਰੀਮਾਨ ਜੀ, ਵੀਰ ਜੀ, ਗੱਲ ਦੇਖੋ, ਅਸੀਂ ਇਹਨਾਂ ਦੇ ਆਸਰੇ ਤੇ ਉੱਡਦੇ ਆ, ਇਹਨਾਂ ਦੀ ਡਿਊਟੀ ਹੈ ਪ੍ਰਸ਼ਾਸਨ ਦੀ। ਤੁਹਾਡੇ ਆਪਣੇ ਚੈਨਲਾਂ ਤੇ ਆਪਾਂ ਦੇਖਿਆ, 15 ਦਿਨ ਪਹਿਲਾਂ ਗ੍ਰਿਫਤਾਰ ਪੁਲਿਸ ਨੂੰ ਕਰਵਾਇਆ, ਕੱਲ ਉਹ 20 ਤੋਂ 25 ਟਿਊਬਾਂ ਦੇ ਨਾਲ ਦੁਬਾਰਾ ਇੱਥੇ ਟਾਇਰ ਮਾਰਕੀਟ ਦੇ ਬਾਹਰ ਆਪਣੇ ਲਾਈਵ ਚੱਲ ਰਹੇ। ਮਨਚੰਦਾ ਜੀ, ਪਤਾ ਨਹੀਂ ਕਿਹੜੇ ਸੀ ਆਪਣੇ ਪੱਤਰਕਾਰ ਸਾਹਿਬ, ਮਨਚਾਨ ਜੀ, ਉਹਨਾਂ ਦੀ ਤੁਸੀਂ ਉਹਨਾਂ ਨੇ ਦੇਖਿਆ 20 ਟਿਊਬਾਂ ਉਸੇ ਬੰਦੇ ਦੀ ਜੇਬ ਵਿੱਚੋਂ ਨਿਕਲੀਆਂ।
ਮਨਚਾਨ,
ਉਹਨੂੰ ਕੋਈ ਖੋਫ ਨਹੀਂ ਪੰਜਾਬ ਪੁਲਿਸ ਦਾ, ਕੋਈ ਖੋਫ ਨਹੀਂ ਕਿ ਸਾਡੇ ਤੇ FIR ਹੋਊਗੀ ਜਾਂ ਸਾਨੂੰ ਫੜ ਕੇ, ਕਿਉਂਕਿ ਸਭ ਮਿਲੀ ਭੁਗਤ ਹੈ। ਆ ਟੀਕੇ ਚਿੱਟੇ ਤੋਂ ਲੈ ਕੇ 20-20 ਰੁਪਏ ਵਾਲੀਆਂ ਟਿਊਬਾਂ 80-80 ਰੁਪਏ ਦੀਆਂ ਵੇਚਦੇ, ਆਦੇ ਆਪ ਮੰਨਦੇ ਵੀ ਨੇ। ਹੁਣ ਕੱਲ ਤੁਹਾਡੇ ਸਾਹਮਣੇ ਉਹ ਮੰਨਿਆ, ਕੀ ਕਾਰਵਾਈ ਕਰ ਲਈ? ਇਹਨਾਂ ਨੂੰ ਪੁੱਛੋ ਵੀ ਉਹਨੂੰ ਚੱਕਦਾ, ਸਾਨੂੰ ਦਿਖਾਣ ਕਿਹੜੇ ਅੰਦਰ ਜੇਲ੍ਹ ਦੇਤਾ, ਕਿਹੜੀ ਉਹਦੇ ਤੇ FIR ਕਰਤੀ। ਕੋਈ ਅਸਰ ਹੀ ਨਹੀਂ ਇਹਨਾਂ ਨੂੰ। ਇਹ ਸਭ ਆਪਾਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੀ ਗਲੀ ਮੁਹੱਲੇ ਦੇ ਵਿੱਚ ਵਧੀਆ ਸੰਸਥਾਵਾਂ ਦੇ ਨਾਲ ਜੁੜ ਕੇ ਆਪਣਾ ਸਮਾਜ ਸੇਵੀ, ਜਿਵੇਂ ਸੈਂਡਵਿਚ ਜੀ ਨੇ ਕਦਮ ਚੁੱਕਿਆ, ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿੱਥੇ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਨਾਲ ਜਾ ਕੇ ਉਹਦੀ ਗਿੱਚੀ ਮਰੋੜੀ ਜਾਏ।
ਅਸੀਂ ਤਾਂ ਸਾਥ ਦੇਣ ਨੂੰ ਤਿਆਰ ਆ, ਪਰ ਲੋਕੀ ਫਿਰ ਸਿਰਫ ਆਪਣੀ, ਜ਼ਿਆਦਾਤਰ ਲੋਕ ਕੁਛ ਮੀਡੀਆ 'ਚ ਆਉਣ ਲਈ ਕਰਦੇ ਆ। ਅਸੀਂ ਕਹਿੰਦੇ ਜੇ ਸੈਂਡਵਿਚ ਚੱਕਦਾ ਕਦਮ, ਚਿੱਟੇ ਵਾਲੇ ਬੰਦੇ ਵੀ ਫੜ ਹੁੰਦੇ ਆ, ਉਹ ਕਹਿੰਦੇ ਅਸੀਂ ਫੜਾਉਂਦੇ ਆ।
ਵੀਰ ਜੀ, ਉਹਨਾਂ ਨੇ ਆਪਣਾ ਪਰਸਨਲ ਨੰਬਰ ਸੋਸ਼ਲ ਮੀਡੀਆ ਤੇ ਦੇਤਾ ਸਾਨੂੰ, ਵੀਡੀਓ ਦੇ ਨਾਲ ਭੇਜੋ, ਨਾਲ ਆਪਾਂ ਸੋਸ਼ਲ ਮੀਡੀਆ ਨੂੰ ਲੈ ਕੇ ਨਾਲ ਜੋ ਥਾਣਾ ਲੱਗਦਾ ਉਹਨਾਂ ਨੂੰ ਨਾਲ ਲੈ ਕੇ ਉਹਦਾ ਜੋ ਵੀ ਬਣਦਾ ਨਾਲ ਪ੍ਰਦਰਸ਼ਨ ਕਰਾਂਗੇ। ਅਗਲਾ ਦੂਜੀ ਵਾਰੀ ਕਦਮ ਚੁੱਕਣ ਲੱਗੇ ਹਾਂ। ਗਲੀ ਮੁਹੱਲੇ ਦਾ ਵੀ ਆਪਾਂ ਨੂੰ ਸਪੋਰਟ ਮਿਲੂਗੀ। ਕੋਈ ਵੀ ਆਪਣਾ ਅੱਜ ਕਿਸੇ ਦੇ ਘਰੇ ਅੱਗ ਲੱਗੀ, ਕੱਲ ਨੂੰ ਆਪਣੇ ਘਰੇ ਵੀ ਲੱਗਣੀ ਹੈ।
ਪਰ ਥਾਣੇ ਵਾਲੇ ਨਾਲ ਪਰ ਥਾਣੇ ਵਾਲਿਆਂ ਨਾਲ ਗੱਲ ਕਰੋ, ਉਹ ਤਾਂ ਪਹਿਲਾਂ ਹੀ ਦੱਸ ਦੇਣਗੇ ਵੀ ਚਿੱਟੇ ਵਾਲੇ ਨੂੰ ਵੀ ਤੇਰੇ ਖਿਲਾਫ ਆ ਰਹੇ ਬੰਦੇ।
ਥਾਣੇ ਵਾਲੇ ਤੋਂ ਪਹਿਲਾਂ ਹੀ ਆਪਾਂ ਜਾ ਕੇ ਬੁਲਾ ਲਾਂਗੇ ਜੀ। ਆਪਣੇ ਕੋਲ ਇੰਨੀਆਂ ਸੰਸਥਾਵਾਂ ਨੇ, ਜਦੋਂ 50 ਬੰਦਿਆਂ ਦੇ ਵਿੱਚ ਦੋਸ਼ੀ ਨੂੰ ਆਪਾਂ ਫੜ ਲਿਆ, ਉਹ ਕਿੱਦਾਂ ਛੱਡ ਦੂਗੀ? ਇਹ ਕਦਮ ਸਾਨੂੰ ਰਲ ਮਿਲ ਕੇ ਚੁੱਕਣਾ ਚਾਹੀਦਾ ਜੀ।
ਸੋ ਬਿਲਕੁਲ ਸਾਨੂੰ ਸਭ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਅੱਜ ludhiana ਦੇ ਜਿਹੜਾ ਕੀ ਆ ਘੰਟਾ ਘਰ ਤੋਂ ਲੈ ਕੇ ਜਿਹੜਾ ਕਿ ਅਸੀਂ ਚੌਂਕ ਰੇਖੀ ਸਿਨੇਮਾ ਚੌਂਕ ਖੜੇ ਤੇ ਇੱਥੇ ਤੱਕ ਅੱਜ ਧਰਨਾ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਅਰਥੀ ਵੀ ਫੂਕੀ ਗਈ ਆ, ਨਸ਼ੇ ਦੀ ਅਰਥੀ ਫੂਕੀ ਗਈ ਆ। ਸਾਨੂੰ ਵੀ ਲੱਗਦਾ ਕਿ ਤੁਹਾਡਾ ਕਦਮ ਕਾਰਗਰ ਹੋਏਗਾ?
ਦੇਖੋ ਜੀ, ਮੈਂ ਹੁਣ ਜਾਗ ਗਿਆ, ਪਹਿਲਾਂ ਵੀ ਜਾਗ ਗਿਆ ਸੀ, ਪਰ ਮੈਨੂੰ ਇਹ ਲੱਗਿਆ ਕਿ ਮੈਨੂੰ ਹੁਣ ਜ਼ਮੀਨੀ ਤੌਰ ਤੇ ਕੰਮ ਕਰਨਾ ਪਊਗਾ। ਮੈਂ ਜ਼ਮੀਨੀ ਤੌਰ ਤੇ ਕੰਮ ਕਰੂੰਗਾ, ਚਾਹੇ ਨਸ਼ਾ ਤਸਕਰ ਮੇਰੇ ਤੇ ਕੋਈ ਕਾਰਵਾਈ ਕਰਨ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਬੋਲੂੰਗਾ, ਠੋਕ ਕੇ ਬੋਲੂੰਗਾ, ਚਾਹੇ ਉਹ ਐਮਐਲਏ ਹੋਵੇ, ਐਮਪੀ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਪੰਜਾਬ ਪੁਲਿਸ ਹੋਵੇ। ਮੈਂ ਸਟੈਂਡ ਲਗਾ, ਮੇਰੀ ਟੀਮ ਸਟੈਂਡ ਲੈ ਕੇ ਖੜੀ ਆ। ਜ਼ਮੀਨੀ ਤੌਰ ਤੇ ਆਊਂਗਾ। ਜਿਹੜਾ ਬੰਦਾ ਤੁਹਾਨੂੰ ਲੱਗਦਾ, ਮੇਰਾ ਨੰਬਰ ਆ 9501000291, ਮੈਨੂੰ ਵੀਡੀਓ ਬਣਾ ਕੇ ਭੇਜੋ, ਮੈਂ ਉਹਦਾ ਸਟ੍ਰੀਕ ਆਪਰੇਸ਼ਨ ਕਰੂੰਗਾ ਪੰਜਾਬ ਪੁਲਿਸ ਨੂੰ ਨਾਲ ਲੈ ਕੇ। ਨਸ਼ਾ ਤਸਕਰੀ ਘਰ ਘਰ 'ਚ ਜਿਹੜਾ ਨਸ਼ਾ ਵਿਕ ਰਿਹਾ, ਵਿਕਣ ਨਹੀਂ ਦਊਂਗਾ।
ਸੀਪੀ ਸਾਹਿਬ ਨੂੰ ਵੀ ਮੈਮੋਰੈਂਡਮ ਦਓਗੇ ਇਸ ਖਿਲਾਫ?
ਮੈਂ ਸੀਪੀ ਸਾਹਿਬ ਨੂੰ ਮੈਮੋਰੰਡਮ ਕੀ ਦਵਾਂ ਭਾਜੀ? ਸੀਪੀ ਸਾਹਿਬ ਕੋਲ ਨਫਰੀ ਹੈ ਨਹੀਂ, ਸੀਪੀ ਸਾਹਿਬ ਕੀ ਕਰਨ? ਚਾਹੀਦਾ ਤਾਂ ਥੱਲੇ ਵਾਲੇ ਪੁਲਿਸਾਂ ਨੂੰ, ਅੱਜ ਜਿੱਦਾਂ ਇਹਨਾਂ ਨੇ, ਮੈਂ ਪਹਿਲਾਂ ਕਹਿ ਕੇ ਹਟਿਆ, ਇਹਨਾਂ ਨੇ ਬੂਥ ਬਣਾਏ ਆ, ਕਸਟਮਰ ਕੇਅਰ ਦੇ ਬਟਨ ਦੱਬੋ ਤੇ ਪੁਲਿਸ ਆ ਜਾਂਦੀ ਆ। ਤੁਸੀਂ ਹੁਣ ਮੇਰੇ ਨਾਲ ਚਲੋ, ਬਟਨ ਦੱਬੋ, ਕੋਈ ਪੁਲਿਸ ਨਹੀਂ ਆਉਂਦੀ। ਇਹਨਾਂ ਨੇ ਜਿਹੜਾ 1000 ਬੰਦਾ ਨਫਰੀ ਇਹਨਾਂ ਨੇ ਕੀਤੀ ਆ, ਉਹ ਨਸ਼ੇ ਤੇ ਕਰਨੀ ਚਾਹੀਦੀ ਸੀ, ਜਿਹਦੀ ਲੋੜ ਆ ਸਾਨੂੰ ਪੰਜਾਬ ਦੇ ਵਿੱਚ। ਇਹਨਾਂ ਨੇ ਕੀ ਕੀਤੀ ਟ੍ਰੈਫਿਕ ਵਾਸਤੇ, ਉਹ ਵੀ ਹਾਈਵੇ ਤੇ ਜਿੱਥੇ ਕੋਈ ਲੋੜ ਹੀ ਨਹੀਂ ਹੈਗੀ। ਇਹ ਪੰਜਾਬ ਦੇ ਵਿੱਚ ਨਸ਼ੇ ਵਾਸਤੇ ਅਲੱਗ ਟੀਮ ਹੋਵੇ, ਹਰ ਚੌਂਕ 'ਚ ਇੱਕ ਦੋ ਮੁਲਾਜ਼ਮ ਖੜੇ ਹੋਣ, ਬਟਨ ਦੱਬਿਆ, ਇੱਥੇ ਨਸ਼ਾ ਵਿਕ ਰਿਹਾ, ਨਾਲ ਦੀ ਨਾਲ ਕਾਰਵਾਈ ਹੋਵੇ, ਕੋਈ ਜ਼ਮਾਨਤ ਨਾ ਹੋਵੇ, ਫੇਰ ਨਸ਼ਾ ਰੁਕੂਗਾ, ਇੱਦਾਂ ਨਹੀਂ ਰੁਕਦਾ।
ਪਰ ਜੇ ਛੋਟੇ ਤੋਂ ਛੋਟਾ ਬੰਦਾ ਕੋਈ ਗਲਤੀ ਕਰ ਲਵੇ, ਉਹਦੇ ਤੇ ਵੱਡੇ ਪਰਚੇ ਪਾ ਦਿੰਦੇ ਆ, ਔਰ ਤੇ ਛੋਟੀ ਗੱਲ ਦਾ ਵੱਡਾ ਪਰਚਾ ਪਾ ਦਿੰਦੇ ਆ, ਜ਼ਮਾਨਤਾਂ ਤੱਕ ਉਹਦੀਆਂ ਕੈਂਸਲ ਕਰਵਾ ਦਿੰਦੇ ਆ।
ਹਾਂਜੀ,
ਪਰ ਨਸ਼ੇ ਵਾਲੇ ਨੂੰ ਕਿੱਦਾਂ ਪਹਿਲ ਦੇ ਆਧਾਰ ਤੇ ਜ਼ਮਾਨਤ ਮਿਲਦੀ, ਅੱਜ ਤੱਕ ਸਾਨੂੰ ਨਹੀਂ ਸਮਝ।
ਮੈਂ ਭਾਜੀ ਉਹੀ ਕਹਿਣਾ ਚਾਹੁੰਦਾ, ਕੁਝ ਵੱਡੇ ਵੱਡੇ ਲੀਡਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਵੱਡੇ ਵੱਡੇ ਲੀਡਰਾਂ ਦਾ ਇਹਦੇ ਵਿੱਚ ਹੱਥ ਆ, ਨਹੀਂ ਤਾਂ ਨਸ਼ਾ ਤੁਹਾਨੂੰ ਭਾਜੀ ਪੰਜਾਬ 'ਚ ਦਿਖਦਾ ਨਹੀਂ। ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਸਰਕਾਰ ਨੂੰ ਬਹੁਤ ਵੱਡੇ ਬਹੁਮਤ ਨਾਲ ਜਿਤਾਇਆ ਵਾ ਤੇ ਆਹੀ ਉਮੀਦ ਸੀ ਸਾਨੂੰ, 2 ਸਾਲ ਤੋਂ ਉੱਪਰ ਹੋ ਚੱਲੇ ਆ ਕਿ ਪੰਜਾਬ 'ਚ ਨਸ਼ਾ ਘਟਣਾ ਦਾ ਕੀ ਆ, ਉਲਟਾ ਵੱਧ ਰਿਹਾ ਵਾ।
ਵੱਧ ਗਿਆ ਜੀ।
15-15 ਸਾਲ ਦੇ ਨੌਜਵਾਨ ਨਸ਼ੇ ਦੇ ਵਾਸਤੇ, ਚਿੱਟੇ ਵਾਸਤੇ ਪੈਸੇ ਇੰਨੀ ਤੇ ਉਹ 20 ਰੁਪਏ ਦੀ ਡੋਜ਼ ਸੁੰਘਦੇ ਆ ਤੇ ਸਾਰਾ ਦਿਨ ਸੁੱਤੇ ਰਹਿੰਦੇ। ਭਾਜੀ ਦੱਸੋ ਨਾ ਸਾਡੇ ਪੰਜਾਬ ਦਾ ਮਹਾਰਾਜ, ਮੇਰਾ ਸਗਾ ਮਾਮੇ ਦਾ ਮੁੰਡਾ, ਮੈਂ ਉਹਨੂੰ ਕਿਹਾ ਆ ਜਾ ਪੰਜਾਬ ਦੇ, ਕਹਿੰਦਾ ਭਾਜੀ ਮੈਂ ਪੰਜਾਬ 'ਚ ਨਹੀਂ ਰਹਿੰਦਾ, ਤੁਹਾਡੇ ਪੰਜਾਬ ਦਾ ਮਾਹੌਲ ਖਰਾਬ ਆ। ਮੇਰਾ ਦੱਸੋ ਮੇਰੀ ਕੀ ਜ਼ਿਮੀਂ, ਮੈਂ ਕਿਹੇ ਜਿਹੇ ਪੰਜਾਬ 'ਚ ਰਹਿੰਦਾ? ਉਹ ਪੰਜਾਬ ਜਿਹੜਾ ਰੰਗਲਾ ਸੀਗਾ ਸਾਡਾ, ਹੱਸਦਾ ਵਸਦਾ ਪੰਜਾਬ ਸੀ, ਆ ਮਾਵਾਂ ਦੇ ਪੁੱਤ ਮਰੀ ਜਾਂਦੇ ਆ ਮਹਾਰਾਜ।
ਕੱਫਣ ਪਾ ਕੇ ਆਏ ਆ, ਮਾਰ ਦਿਓ ਸਾਨੂੰ ਵੀ, ਅੱਜ ਨਹੀਂ ਤਾਂ ਕੱਲ ਨਸ਼ੇ 'ਚ ਪੈ ਹੀ ਜਾਣਾ, ਮਾਰ ਦਿਓ ਸਾਨੂੰ, ਗੋਲੀ ਮਾਰ ਦਿਓ।
ਸੋ ਬਿਲਕੁਲ ਸਮੇਂ ਰਹਿੰਦੇ ਹਰ ਇੱਕ ਦਾ ਫਰਜ਼ ਆ ਆਪਣੇ ਪੰਜਾਬ ਨੂੰ ਬਚਾਉਣ ਦਾ। ਇਹ ਪੰਜਾਬ ਕੱਲਾ ਮੇਰਾ ਨਹੀਂ ਤੇ ਕੱਲਾ ਤੁਹਾਡਾ ਨਹੀਂ, ਇਹ ਪੰਜਾਬ ਇੱਕ ਫੁੱਲਾਂ ਦੀ ਬਾਗਬਾਨੀ ਹੈ ਤੇ ਇਹਦੇ ਰਾਖੇ ਜ਼ਰੂਰ ਬਣਨਾ ਪੈਣਾ ਤਾਂ ਕਿ ਕੋਈ ਇਹ ਫੁੱਲਾਂ ਨੂੰ ਤੋੜ ਕੇ ਕੁਮਲਾ ਨਾ ਦੇਵੇ। ਸੋ ਇਹ ਬਾਗਬਾਨੀ ਦੀ ਰੱਖਿਆ ਸਾਨੂੰ ਸਾਰਿਆਂ ਨੇ ਕਰਨਾ ਪੈਣੀ ਆ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।